ਕੌਡੀ, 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 ਕੌਡੀ।
ਸਾਡੇ ਇੰਗਲੈਂਡ ਕਬੱਡੀ ਫੈਡਰੇਸ਼ਨ ਵੱਲੋਂ ਨੋਟਿਸ ਕੀਤਾ ਗਿਆ ਸੋਸ਼ਲ ਮੀਡੀਆ ਦੇ ਉੱਪਰ। ਇੰਡੀਆ ਦੇ ਵਿੱਚ ਇੱਕ ਵੀਡੀਓ ਆਈ ਆ। ਸਾਨੂੰ ਕਿਸੇ ਤੇ ਗੁੱਲਾ ਗੁੱਸਾ ਨਹੀਂ, ਪਰ ਅਸੀਂ ਜੋ ਆਪਣਾ ਪੱਖ ਆ ਉਹ ਜ਼ਰੂਰ ਕਲੀਅਰ ਕਰਨਾ ਚਾਹੁੰਦੇ ਆ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ, ਸਾਡੇ ਕਲੱਬ ਮੈਂਬਰਾਂ ਦਾ, ਸਾਡਾ ਜੋ ਜਿੰਨੇ ਵੀ ਕਲੱਬ ਆ ਉਹ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਪਰਿਵਾਰ ਆ ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਸੋ ਇੱਕ ਵੀਡੀਓ ਆਈ ਸੀ, ਗੋਪੀ ਫਰੰਦੀਪੁਰੀਆ ਜੋ ਇੰਟਰਵਿਊ ਲੈ ਰਿਹਾ ਤੇ ਨਵੂ ਚੀਮਾ ਜੋ ਪਲੇਅਰ ਆ ਉਹਨੂੰ ਆਪਣੀ ਗੱਲ ਦੱਸ ਰਿਹਾ। ਮੇਰੀ ਇੱਕੋ ਹੀ ਅਪੀਲ ਆ ਵੀ ਜੇ ਕਿਸੇ ਪਲੇਅਰ ਨੂੰ ਕੋਈ ਕਿੰਤੂ ਪਰੰਤੂ ਕਿਸੇ ਕਲੱਬ ਤੇ ਹੈਗਾ, ਉਹ ਸੋਸ਼ਲ ਮੀਡੀਆ ਜਾਣ ਤੋਂ ਪਹਿਲਾਂ ਸਾਡੀ ਇੰਗਲੈਂਡ ਕਬੱਡੀ ਫੈਡਰੇਸ਼ਨ ਦੀ ਵੈਬਸਾਈਟ ਆ, ਸਾਡੇ ਨੰਬਰ ਹੈਗੇ ਆ, ਵੀ ਪਲੀਜ਼ ਜ਼ਰੂਰ ਕੰਟੈਕਟ ਕਰੋ, ਅਸੀਂ ਉਹਦਾ ਤੁਹਾਡਾ ਜ਼ਰੂਰ ਜਵਾਬ ਦੇਵਾਂਗੇ। ਜੇ ਨਾ ਜਵਾਬ ਦੇਵਾਂਗੇ ਫਿਰ ਤੁਸੀਂ ਜਿਹੜੇ ਮਰਜ਼ੀ ਪਲੇਟਫਾਰਮ ਤੇ ਜਾ ਸਕਦੇ ਆ। ਇਸ ਤਰ੍ਹਾਂ ਕਬੱਡੀ ਨੂੰ ਬਦਨਾਮ ਕਰਨਾ, ਕਿਸੇ ਪ੍ਰਮੋਟਰ ਨੂੰ ਬਦਨਾਮ ਕਰਨਾ, ਇੰਗਲੈਂਡ ਕਬੱਡੀ ਫੈਡਰੇਸ਼ਨ ਬਾਕੀ ਫੈਡਰੇਸ਼ਨਾਂ ਦੀ ਤਰ੍ਹਾਂ ਵਰਲਡ ਦੇ ਕਬੱਡੀ ਦੇ ਵੱਡੇ ਨਕਸ਼ੇ ਦੇ ਉੱਪਰ ਆਪਣਾ ਜੋ ਵੱਡਾ ਪੱਖ ਰੱਖਦੀ ਆ ਵੀ ਜੇ ਉਹਦੇ ਨਾਲ ਕੋਈ ਕਿਸੇ ਕਲੱਬ ਦਾ ਲੈਣ ਦੇਣ ਹੋਇਆ ਹੋਵੇ, ਸਾਈਨ ਹੋਇਆ ਹੋਵੇ, ਉਹ ਜ਼ਰੂਰ ਸਾਡੇ ਕੋਲ ਪਹੁੰਚਦਾ ਕਰੇ। ਵੀ ਕਿਸੇ ਸੰਸਥਾ ਨੂੰ, ਕਿਸੇ ਕਬੱਡੀ ਪ੍ਰਮੋਟਰ ਨੂੰ ਉਹਦਾ ਨਾਂ ਲੈ ਕੇ ਬੋਲਣਾ ਬਹੁਤ ਵੱਡੀ ਗੱਲ ਆ। ਵੀ ਮੈਂ ਉਹ ਇਹੀ ਭਰਾਵਾਂ ਨੂੰ ਰਿਕੁਐਸਟ ਕਰਦਾ ਵੀ ਪਲੀਜ਼ ਜੇ ਕੋਈ ਗੱਲਬਾਤ ਹੈਗੀ ਆ ਸਾਨੂੰ ਫੈਡਰੇਸ਼ਨ ਨੂੰ ਭੇਜੋ। ਸਾਡੀ ਵੈਬਸਾਈਟ ਹੈਗੀ ਆ, ਸਾਰਿਆਂ ਕੋਲ ਸਾਡੇ ਨੰਬਰ ਵੀ ਹੈਗੇ ਆ। ਅਸੀਂ ਤੁਹਾਨੂੰ ਲਿਖਤੀ ਰੂਪ ਦਾ ਲਿਖਤੀ ਰੂਪ ਵਿੱਚ ਜਵਾਬ ਦੇਵਾਂਗੇ। ਜੇ ਅਸੀਂ ਨਾ ਦੇਵਾਂਗੇ, ਜਿਹੜੇ ਮਰਜ਼ੀ ਪਲੇਟਫਾਰਮ ਤੇ ਜਾ ਕੇ ਹੋਰ ਵੀ ਕੋਈ ਖਿਡਾਰੀ ਆ ਉਹ ਫੇਰ ਕਿੰਤੂ ਪਰੰਤੂ ਕਰੇ। ਇਸ ਤਰ੍ਹਾਂ ਕਿਸੇ ਪ੍ਰਮੋਟਰ ਨੂੰ ਜਾਂ ਕਿਸੇ ਕਲੱਬ ਨੂੰ ਉਹਦੇ ਉੱਪਰ ਐਲੀਗੇਸ਼ਨ ਲਾਉਣਾ ਅਸੀਂ ਇਹ ਨਹੀਂ ਬਰਦਾਸ਼ਤ ਕਰਾਂਗੇ। ਜੇ ਕੋਈ ਬਿਨਾਂ ਕਿਸੇ ਪ੍ਰੂਫ ਤੋਂ ਕਿਸੇ ਦੇ ਉੱਪਰ ਕੋਈ ਐਲੀਗੇਸ਼ਨ ਲਾਉਂਦਾ ਤਾਂ ਸਾਡੀ ਫੈਡਰੇਸ਼ਨ ਉਹਦੇ ਉੱਪਰ ਸਖਤ ਐਕਸ਼ਨ ਲਊਗੀ ਤੇ ਉਹ ਪਲੇਅਰ ਨੂੰ ਉਹਦਾ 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 ਜਿਹੜਾ ਲਾਈਫ ਕੈਰੀਅਰ ਹੈ ਉਹ ਜ਼ਰੂਰ ਖਰਾਬ ਹੋਊਗਾ। ਅਸੀਂ ਕਿਸੇ ਵੀ ਪਲੇਅਰ ਦੇ ਕਿਸੇ ਦਾ ਕੈਰੀਅਰ ਬਣਾਉਣ ਦੇ ਹੱਕ 'ਚ ਆ, ਖਰਾਬ ਕਰਨ ਦੇ ਹੱਕ ਦੇ ਵਿੱਚ ਨਹੀਂ। ਸੋ ਮੇਰੀ ਅਪੀਲ ਆ ਵੀ ਪਲੀਜ਼ ਜੇ ਕਿਸੇ ਨੂੰ ਹੈਗਾ, ਇੰਗਲੈਂਡ ਕਬੱਡੀ ਫੈਡਰੇਸ਼ਨ ਆ, ਪ੍ਰਧਾਨ ਸਾਹਿਬ ਖੜੇ ਆ, ਚੇਅਰਮੈਨ ਆ, ਬਾਕੀ ਵੀ ਸਾਰੀ ਕਿਸੇ ਵੀ ਮੈਂਬਰ ਨੂੰ ਅਪਰੋਚ ਕਰ ਸਕਦੇ ਆ। ਉਹ ਮੀਟਿੰਗ ਦੇ ਵਿੱਚ ਉਹਨਾਂ ਦਾ ਪੱਖ ਰੱਖਿਆ ਜਾਊਗਾ। ਜੇ ਕੋਈ ਕਲੱਬ ਜਾਂ ਕੋਈ ਪ੍ਰਮੋਟਰ ਕਸੂਰਵਾਰ ਹੋਊਗਾ ਤਾਂ ਅਸੀਂ ਜ਼ਰੂਰ ਉਹ ਤੇ ਵੀ ਐਕਸ਼ਨ ਲਵਾਂਗੇ। ਧੰਨਵਾਦ ਜੀ, thank you.
ਬਹੁਤ ਬਹੁਤ ਧੰਨਵਾਦ ਸੱਤਾ ਮਠਾਡਾ ਜੀ, ਇੰਗਲੈਂਡ ਕਬੱਡੀ ਫੈਡਰੇਸ਼ਨ ਯੂਕੇ।